ਸੰਜੀਵ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਆ ਚੈਨਲ ਦੇ ਉੱਤੇ। ਤੇ ਲਗਾਤਾਰ ਜਿਹੜੀ ਆ ਚੋਣਾਂ ਨੂੰ ਲੈ ਕੇ ਆਪਾਂ ਜਿਹੜੀ ਗੱਲਬਾਤ ਕਰਦੇ ਰਹਿੰਦੇ ਹਾਂ, ਜਿਹੜੀ ਅਪਡੇਟ ਆਪਾਂ ਸ਼ੇਅਰ ਕਰਦੇ ਰਹਿੰਦੇ ਆ, ਤੇ ਅੱਜ ਜਿਹੜੀ ਵੱਡੀ ਖਬਰ ਲੈ ਕੇ ਆਏ ਆ, ਗੱਲਬਾਤ ਕਰਦੇ ਆ, ਇੱਕ ਹਰਿਆਣੇ ਦੀ ਗੱਲਬਾਤ ਕਰਾਂਗੇ, bibi jagir kaur ਬਾਰੇ ਗੱਲ ਕਰਦੇ ਹਾਂ, ਇੱਕ ਜਿਹੜਾ ਨਵਾਂ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਉਸ ਬਾਰੇ ਵੀ ਚਰਚਾ ਕਰਾਂਗੇ ਅੱਜ। ਪਹਿਲਾਂ ਗੱਲਬਾਤ ਕਰਦੇ ਹਾਂ bibi jagir kaur ਬਾਰੇ, ਜਿਨ੍ਹਾਂ ਦੀਆਂ ਚਰਚਾਵਾਂ ਕਾਫੀ ਚੱਲ ਰਹੀਆਂ ਨੇ ਕਿ ਦੁਬਾਰਾ ਉਹ ਸ਼ਾਇਦ akali dal ਦੇ ਵਿੱਚ ਉਹਨਾਂ ਦੀ ਵਾਪਸੀ ਹੋਣ ਵਾਲੀ ਹੈ। ਲਗਾਤਾਰ ਜਿਹੜੀ ਆ ਉਹ ਪਾਰਟੀਆਂ ਦੇ ਵਿੱਚ ਜਿਹੜੀ ਵਾਪਸੀਆਂ ਹੋ ਰਹੀਆਂ ਨੇ, ਉਸੇ ਨੂੰ ਲੈ ਕੇ ਅੱਜ ਗੱਲਬਾਤ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ।
akali dal 'ਚ bibi jagir kaur ਦੀ ਜਿਹੜੀ ਵਾਪਸੀ ਨੂੰ ਲੈ ਕੇ ਕੀ ਮਾਹੌਲ ਬਣ ਸਕਦਾ ਵਾ, ਦੱਸੋ ਸਾਨੂੰ ਸਾਰਾ ਅੱਜ।
ਦੇਖੋ, ਇਹ ਬਹੁਤ ਦੇਰ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਜਿਹੜੇ ਸੀਨੀਅਰ ਲੀਡਰ ਆ akali dal ਦੇ, ਜਿਨ੍ਹਾਂ ਨੂੰ ਦਰਕਨਾਰ ਕੀਤਾ ਗਿਆ akali dal ਦੇ ਵਿੱਚੋਂ, ਚੂੰਕਿ ਜਦੋਂ ਐਸਜੀਪੀਸੀ ਦੀਆਂ ਚੋਣਾਂ ਵਿੱਚ bibi jagir kaur ਨੇ ਆਪਣਾ ਨਾਮਾਂਕਣ ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਦੇ ਉੱਤੇ ਭਰਿਆ, ਔਰ ਉਸ ਵੇਲੇ bibi jagir kaur ਨੇ ਇੱਕ ਬਹੁਤ ਵੱਡਾ, ਜਿਹਨੂੰ ਅਸੀਂ ਕਹਿ ਸਕਦੇ ਐਲੀਗੇਸ਼ਨ ਲਗਾਇਆ ਕਿ ਲਿਫਾਫੇ ਵਿੱਚੋਂ ਨਾਮ ਨਿਕਲਦਾ ਔਰ ਉਹ ਪ੍ਰਧਾਨ ਦੀ ਚੋਣ ਹੁੰਦੀ ਹੈ। ਸੋ ਇਹ ਪ੍ਰਥਾ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਦੇਰ ਤੋਂ ਚੱਲੀ ਆ ਰਹੀ ਸੀ। ਇਸ ਦੇ ਉੱਤੇ ਉਹਨਾਂ ਨੇ ਚੈਲੰਜ ਕੀਤਾ ਔਰ ਉਹਨਾਂ ਨੇ ਕਿਹਾ ਕਿ ਮੈਂ ਆਜ਼ਾਦ ਕੈਂਡੀਡੇਟ ਦੇ ਤੌਰ ਦੇ ਉੱਤੇ ਚੋਣ ਲੜੂੰਗੀ, ਔਰ ਉਹਨਾਂ ਨੇ ਚੋਣ ਵੀ ਲੜੀ ਔਰ ਬੜੀ ਮਜ਼ਬੂਤੀ ਦੇ ਨਾਲ ਬੜਾ ਮੁਕਾਬਲਾ ਵੀ ਕੀਤਾ। ਔਰ ਧਾਮੀ ਸਾਹਿਬ ਉਸ ਵੇਲੇ ਐਸਜੀਪੀਸੀ ਦੇ ਜਿਹੜੇ ਚੇਅਰਮੈਨ ਬਣ ਗਏ, ਸੋ ਪ੍ਰੈਜ਼ੀਡੈਂਟ ਬਣੇ। ਉਸ ਵੇਲੇ bibi jagir kaur akali dal ਤੋਂ ਦੂਰ ਹੁੰਦੇ ਚਲੇ ਗਏ ਔਰ sukhbir badal ਦੀ ਲੀਡਰਸ਼ਿਪ ਜਿਹੜੀ ਉਸ ਨੂੰ ਚੈਲੰਜ ਕਰਦੇ ਨਜ਼ਰ ਆਉਂਦੇ ਸੀ। sukhbir badal ਉਹਨਾਂ ਨੇ ਉਹਨਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਤਾਂ ਨਹੀਂ ਕੀਤੀ, ਲੇਕਿਨ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਇੱਕ ਕਿਸਮ ਦੇ ਨਾਲ ਰਸਤਾ ਜ਼ਰੂਰ ਦਿਖਾਇਆ। bibi jagir kaur ਨੇ ਆਪਣੇ ਆਪ ਨੂੰ ਹਮੇਸ਼ਾ ਹੀ ਇਹ ਕਿਹਾ ਕਿ ਮੈਂ akali dal ਦੇ ਵਿੱਚ ਹਾਂ ਔਰ akali dal ਦਾ ਹਿੱਸਾ ਆਪਣੇ ਆਪ ਨੂੰ ਮੰਨਦੀ ਹਾਂ, ਲੇਕਿਨ ਮੈਨੂੰ akali dal ਨੇ ਬਾਹਰ ਕੱਢਿਆ, ਮੈਂ akali dal ਨਹੀਂ ਛੱਡੀ। ਪਿਛਲੇ ਦਿਨੀ ਅਸੀਂ ਦੇਖਦੇ ਹਾਂ ਬਹੁਤ ਵੱਡੀ ਡਿਵੈਲਪਮੈਂਟ ਜਿਹੜੀ ਇਹ ਸੀ ਕਿ ਭਾਰਤੀ ਜਨਤਾ ਪਾਰਟੀ ਔਰ akali dal ਦੀ ਮੁੜ ਕੇ ਜਿਹੜਾ ਗੱਠਜੋੜ ਹੋਣ ਦੀਆਂ ਸਮੀਕਰਨ ਜਿਹੜੇ ਆ ਉਹ ਸਾਡੇ ਸਾਹਮਣੇ ਆ ਰਹੇ। ਬਹੁਤ ਸਾਰੀਆਂ ਚੀਜ਼ਾਂ ਅਸੀਂ ਪਹਿਲਾਂ ਵੀ ਡਿਸਕਸ ਕੀਤਾ ਸੀ ਕਿ 5 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਔਰ 8 ਸੀਟਾਂ ਦੇ ਉੱਤੇ akali dal ਦੀ ਸਹਿਮਤੀ ਬਣ ਰਹੀ। ਇਸੇ ਪ੍ਰਿਸ਼ਠ ਭੂਮੀ ਦੇ ਵਿੱਚ ਬਹੁਤ ਸਾਰੇ ਜਿਹੜੇ ਨਾਰਾਜ਼ akali dal ਦੇ ਸੀਨੀਅਰ ਪੰਥਕ ਲੀਡਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਮੁੜ ਕੇ ਘਰ ਵਾਪਸੀ ਹੋ ਰਹੇ ਆ ਔਰ ਉਹਦੇ ਵਿੱਚ ਢੀਂਡਸਾ ਗਰੁੱਪ ਜਿਹੜਾ ਸੀ ਉਹਨਾਂ ਨੇ ਆਪਣੀ ਪਾਰਟੀ ਜਿਹੜੀ ਉਹਨੂੰ ਖਤਮ ਕੀਤਾ ਔਰ akali dal ਦੇ ਵਿੱਚ sukhbir badal ਦੀ ਪ੍ਰਧਾਨਗੀ ਨੂੰ ਸਵੀਕਾਰ ਕਰਕੇ ਉਹਦੇ ਵਿੱਚ ਜਿਹੜਾ ਆਪਣੇ ਆਪ ਨੂੰ ਸ਼ਾਮਿਲ ਕੀਤਾ। ਸੋ ਸ਼ੁਰੂਆਤ ਜਿਹੜੀ ਆ ਉਹ ਘਰ ਵਾਪਸੀ ਵੱਡੇ ਵੱਡੇ ਲੀਡਰ ਜਿਹੜੇ ਸੀਨੀਅਰ ਲੀਡਰ ਆ akali dal ਦੇ ਸੀਗੇ ਉਹਨਾਂ ਦੀ ਸ਼ੁਰੂ ਹੋ ਗਈ। ਉਸੇ ਸਿਲਸਿਲੇ ਵਿੱਚ ਆਉਣ ਵਾਲੇ ਕੁਝ ਇੱਕ ਦਿਨਾਂ ਦੇ ਵਿੱਚ sukhbir badal ਦੀ bibi jagir kaur ਹੁਣਾਂ ਨੂੰ ਮਨਾਉਣ ਜਾਣਾ ਜਾਂ ਉਹਨਾਂ ਨੂੰ ਸ਼ਾਮਿਲ ਕਰਾਉਣ ਜਾਣ ਬਾਰੇ ਜਿਹੜੀ ਚਰਚਾ ਜਿਹੜੀ ਆ ਉਹ ਇਸ ਵੇਲੇ ਸਰਗਰਮ ਹੈ। ਸੋ ਆਸ ਹੈ ਕਿ bibi jagir kaur ਬਹੁਤ ਜਲਦ ਐਕਟਿਵ ਮੈਂਬਰ ਦੇ ਤੌਰ ਦੇ ਉੱਤੇ, akali dal ਦੇ ਲੀਡਰ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਦੇਖਣ।
ਸੰਜੀਵ ਜੀ, ਗੱਲ ਕਰਦੇ ਹਾਂ ਕਿ ਸੂਤਰਾਂ ਦੀ ਮੰਨੀਏ ਤਾਂ 14 ਤਰੀਕ ਨੂੰ ਜਿਹੜੇ ਆ sukhbir badal ਜਿਹੜੇ ਖੁਦ ਆ ਉਹ ਬੇਗੋਵਾਲ ਮਤਲਬ ਜਾ ਰਹੇ ਨੇ। ਤੁਹਾਨੂੰ ਲੱਗਦਾ ਕਿ sukhbir badal ਦੇ ਉੱਥੇ ਜਾਣ ਨਾਲ ਜਿਹੜਾ ਵਰਕਰ ਜਿਹੜੇ ਉਹ ਉਤਸ਼ਾਹਿਤ ਹੋਣਗੇ?
ਦੇਖੋ, ਪਾਰਟੀ ਪ੍ਰਧਾਨ ਹੋਣ ਦੇ ਨਾਤੇ sukhbir badal ਹੋਣਾਂ ਦੇ ਉੱਤੇ ਬਹੁਤ ਵੱਡੀ ਚੈਲੰਜ, ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਪਾਰਟੀ ਦੇ ਕੈਡਰ ਨੂੰ ਮਜ਼ਬੂਤੀ ਪ੍ਰਦਾਨ ਕਰਨ ਔਰ ਆਪਣੇ ਆਪ ਨੂੰ, ਕਿਉਂਕਿ ਉਹ ਸੀਐਮ ਦੇ ਕੈਂਡੀਡੇਟ ਦੇ ਤੌਰ ਦੇ ਉੱਤੇ ਅਗਰ ਪੇਸ਼ ਕਰਨਾ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਪਹਿਲ ਕਦਮੀਆਂ ਕਰਨੀਆਂ ਪੈਣਗੀਆਂ।
ਜੀ।
akali dal ਦੀ ਬਹੁਤ ਸੀਨੀਅਰ ਔਰ ਬਹੁਤ ਜ਼ਿਆਦਾ ਮਜ਼ਬੂਤ ਲੀਡਰ ਦੇ ਤੌਰ ਦੇ ਉੱਤੇ bibi jagir kaur ਨੂੰ ਦੇਖਿਆ ਜਾਂਦਾ ਰਿਹਾ।
ਜੀ।
ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀਗੇ ਉਸ ਵੇਲੇ ਅਸੀਂ ਦੇਖਦੇ ਹਾਂ ਕਿ bibi jagir kaur ਹੋਣਾਂ ਦਾ ਕੱਦ ਬਹੁਤ ਵੱਡਾ ਸੀਗਾ akali dal ਦੇ ਵਿੱਚ ਔਰ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ bibi jagir kaur ਨੇ ਬਹੁਤ ਵੱਡਾ ਨਾਮਣਾ ਜਿਹੜਾ, ਬਹੁਤ ਵੱਡਾ ਕੰਮ ਜਿਹੜਾ ਉਸ ਵੇਲੇ ਕੀਤਾ।
ਜੀ।
ਸੋ ਉਹਨਾਂ ਦੀ ਭੂਮਿਕਾ ਨੂੰ ਦਰਕਨਾਰ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਸੋ ਅਗਰ sukhbir badal ਹੁਣੀ ਇਹ ਪਹਿਲ ਕਦਮੀ ਕਰਦੇ ਆ, ਉਹਨਾਂ ਦੇ ਕੋਲ ਜਾਂਦੇ ਆ, ਤਾਂ ਇਹਦੇ ਵਿੱਚ ਕੋਈ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੈ ਕਿ ਇਸ ਵੇਲੇ ਹਰ ਵਰਕਰ, ਹਰ ਪਾਰਟੀ ਦਾ ਮੈਂਬਰ ਜਿਹੜਾ akali dal ਦੇ ਨਾਲ ਜੁੜੇ, ਕਿਉਂਕਿ akali dal ਨੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਆਪਣਾ ਗਰਾਊਂਡ ਲੈਵਲ ਉੱਤੇ ਪਿਛਲੇ ਇਲੈਕਸ਼ਨਾਂ ਵਿੱਚ ਕਰਵਾ ਲਿਆ। ਸੋ ਇਹਨਾਂ ਇਲੈਕਸ਼ਨਾਂ ਵਿੱਚ ਹੁਣ ਹਾਲਾਂਕਿ ਲੋਕ ਸਭਾ ਦੇ ਇਲੈਕਸ਼ਨ ਆ, ਪੰਜਾਬ 'ਚ 13 ਸੀਟਾਂ, ਜੇ ਗਠਬੰਧਨ ਭਾਰਤੀ ਜਨਤਾ ਪਾਰਟੀ ਦੇ ਨਾਲ ਹੋ ਜਾਂਦਾ ਤਾਂ ਹੋਰ ਵੀ ਜ਼ਿਆਦਾ ਚੁਣੌਤੀ ਹੋਏਗੀ ਕਿ akali dal ਬਿਹਤਰ ਪਰਫਾਰਮ ਕਰੇ ਤਾਂ ਕਿ 2027 ਦੇ ਵਿੱਚ ਆਪਣੇ ਆਲਟਰਨੇਟਿਵ ਦੇ ਤੌਰ ਦੇ ਉੱਤੇ ਆਪ ਦੇ ਸਾਹਮਣੇ ਇਹ ਗਠਬੰਧਨ ਜਿਹੜਾ ਉਹ ਉੱਭਰ ਕੇ ਸਾਹਮਣੇ ਆ ਸਕੇ।
ਸੰਜੀਵ ਜੀ, ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਕਿ bibi jagir kaur ਦੀ ਵਾਪਸੀ ਦੇ ਨਾਲ ਜਿਹੜੀ ਆ ਕਿੰਨੀ ਕੁ ਪਾਵਰਫੁਲ ਜਿਹੜੀ ਆ akali dal ਜਿਹੜੀ ਹੋ ਸਕਦੀ ਹੈ?
bibi jagir kaur ਇਸਤਰੀ ਵਿੰਗ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੋ ਅਗਰ ਅਸੀਂ ਹਾਫ ਆਫ the voters ਦੀ ਗੱਲ ਕਰੀਏ ਤਾਂ ਇਸਤਰੀਆਂ ਕਿਤੇ ਨਾ ਕਿਤੇ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ। bibi jagir kaur ਆਪਣੇ ਸਪੀਚ ਵਿੱਚ, ਆਪਣੇ ਭਾਸ਼ਣਾਂ ਵਿੱਚ ਬਹੁਤ ਸਾਰੇ ਮੁੱਦੇ ਜਿਹੜੇ ਆ ਉਹ ਸਮੇਂ-ਸਮੇਂ ਸਿਰ ਰੇਜ਼ ਵੀ ਕਰਦੇ ਰਹਿੰਦੇ ਆ। ਉਹਨਾਂ ਦੇ ਵਾਪਸ ਆਉਣ ਦੇ ਨਾਲ akali dal ਜ਼ਰੂਰ ਮਜ਼ਬੂਤ ਹੋਏਗਾ। ਔਰ ਅਕਸਰ ਅਸੀਂ bibi jagir kaur ਹੋਣਾਂ ਨਾਲ ਬਹੁਤ ਵਾਰੀ ਗੱਲਬਾਤ ਵੀ ਕੀਤੀ, ਉਹਨਾਂ ਨੇ ਜਿਹੜੇ ਜਿਹੜੇ ਮੁੱਦੇ ਰੱਖੇ ਸੀਗੇ ਸਾਹਮਣੇ, ਉਹਨਾਂ ਮੁੱਦਿਆਂ ਨੂੰ akali dal ਨੂੰ ਜ਼ਰੂਰ ਐਡਰੈਸ ਕਰਨਾ ਚਾਹੀਦਾ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਚਾਹੇ ਬੇਅਦਬੀਆਂ ਦਾ ਮਸਲਾ ਸੀਗਾ, ਚਾਹੇ ਉਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਬੀਜੇਪੀ ਦੇ ਨਾਲ ਵੀ ਉਹਨਾਂ ਨੇ ਕਿਹਾ ਕਿ ਸਾਰੇ ਮਸਲੇ ਜ਼ਰੂਰ ਸੌਰਟ ਆਊਟ ਕਰਨੇ ਚਾਹੀਦੇ ਆ ਤਾਂ ਕਿ ਜਿਹੜਾ akali dal ਆ ਉਹ ਬਿਹਤਰ ਪਰਫਾਰਮ ਕਰ ਸਕੇ।
ਜੀ।
ਸੋ bibi jagir kaur ਦੇ ਸਾਹਮਣੇ ਆਉਣ ਦੇ ਨਾਲ, ਪਾਰਟੀ 'ਚ ਮੁੜ ਕੇ ਐਕਟਿਵ ਹੋਣ ਦੇ ਨਾਲ ਬਹੁਤ ਮਜ਼ਬੂਤੀ ਜਿਹੜੀ ਆ ਉਹ ਕਿਤੇ ਨਾ ਕਿਤੇ ਜ਼ਰੂਰ ਮਿਲੇਗੀ।
ਸੰਜੀਵ ਜੀ, ਗੱਲ ਕਰੀਏ ਕਿ ਚਰਚਾ ਹੈ ਕਿ bibi jagir kaur ਨੂੰ ਖਡੂਰ ਸਾਹਿਬ ਦੇ ਪਹਿਲਾਂ ਐਮਪੀ ਉਮੀਦਵਾਰ ਹੋ ਸਕਦੇ ਨੇ, ਚਾਹੇ ਪਹਿਲਾਂ ਵੀ ਉਹ ਇੱਕ ਸੀਟ ਜਿਹੜੀ ਹਾਰ ਗਏ ਸੀਗੇ ਉੱਥੋਂ ਖਡੂਰ ਸਾਹਿਬ ਤੋਂ।
ਜੀ, ਸੋ ਚੂੰਕਿ ਕਿਸੇ ਵੇਲੇ ਵੀ ਕੋਡ ਆਫ ਕੰਡਕਟ ਲੱਗ ਸਕਦਾ, ਪੰਜਾਬ ਦੀਆਂ ਜਿਹੜੀਆਂ ਸੀਟਾਂ ਉਹਦੇ ਉੱਤੇ ਕੋਈ ਵੀ ਹਜੇ ਤੱਕ ਕੈਂਡੀਡੇਟ ਜਿਹੜਾ ਉਹ ਸਪਸ਼ਟ ਨਹੀਂ ਕੀਤਾ ਕਿਸੇ ਵੀ ਪਾਰਟੀ ਨੇ। ਉਹਦਾ ਇੱਕ ਮਹੱਤਵਪੂਰਨ ਕਾਰਨ ਇਹ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਇੰਸ ਜਿਹੜਾ ਹੈ ਉਹਦੀ ਅਨਾਉਂਸਮੈਂਟ ਹੋਣੀ ਵੀ ਅਜੇ ਤੱਕ ਬਾਕੀ ਹੈ। ਜਦੋਂ ਇਹ ਅਨਾਉਂਸਮੈਂਟ ਹੋਏਗੀ, ਉਸ ਤੋਂ ਬਾਅਦ ਹੀ ਡਿਸਾਈਡ ਹੋਏਗਾ ਕਿ ਕਿਹੜੀ ਪਾਰਟੀ ਦੇ ਉੱਤੇ ਕਿਹੜੇ ਉਮੀਦਵਾਰ ਜਿਹੜੇ ਆ ਉਹ ਜਿਹੜਾ ਉਸਨੇ ਕੰਟੈਸਟ ਕਰਨਾ, ਕਿਉਂਕਿ ਜੇ ਸਮਝੌਤਾ ਹੁੰਦਾ ਤਾਂ ਕੁਝ ਪਾਰਟੀਆਂ ਉਹਨਾਂ ਨੂੰ ਆਪਣੇ ਉਹ ਜਿਹੜਾ ਮੈਦਾਨ ਉੱਥੋਂ ਛੱਡਣਾ ਪਏਗਾ ਤਾਂ ਕਿ ਦੂਸਰਾ ਪਾਰਟੀ ਦਾ ਉਮੀਦਵਾਰ ਜਿਹੜਾ ਸਾਂਝੇ ਸਮਝੌਤੇ ਵਿੱਚ ਜਾ ਸਕੇ। ਸੋ ਹੋ ਸਕਦਾ ਕਿ bibi jagir kaur ਹੋਣਾਂ ਨੂੰ ਇਹਨਾਂ ਇਲੈਕਸ਼ਨ ਦੇ ਵਿੱਚ ਵੀ ਮਹੱਤਵਪੂਰਨ ਕੈਂਡੀਡੇਟ ਦੇ ਤੌਰ ਦੇ ਉੱਤੇ ਕਿਸੇ ਇਲੈਕਸ਼ਨ ਤੋਂ ਖਡੂਰ ਸਾਹਿਬ ਤੋਂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਹੋ ਸਕਦਾ ਕਿ ਸੰਭਾਵਨਾ ਇਹੋ ਜਿਹੀਆਂ ਬਣਨ।
ਬੀਤੇ ਦਿਨ ਜਿਹੜਾ ਢੀਂਡਸਾ ਪਰਿਵਾਰ ਆ ਉਹ ਵੀ akali dal ਵਿੱਚ ਵਾਪਸੀ ਹੋਈ ਆ ਤੇ ਲਗਾਤਾਰ ਜਿਹੜੀ ਆ ਵਾਪਸੀਆਂ ਹੋ ਰਹੀਆਂ ਵਾ ਪਾਰਟੀ ਦੇ ਵਿੱਚ। ਕੀ ਤੁਹਾਨੂੰ ਲੱਗਦਾ ਵੀ ਜਿਹੜਾ akali dal ਦਾ ਜਿਹੜਾ ਗ੍ਰਾਫ ਆ ਉੱਚਾ ਹੋ ਸਕਦਾ ਇਹਦੇ ਨਾਲ?
ਢੀਂਡਸਾ ਗਰੁੱਪ ਨੇ ਬਹੁਤ ਅਹਿਮ ਭੂਮਿਕਾਵਾਂ ਨਿਭਾਈਆਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਵਜ਼ਾਰਤ ਦੇ ਵਿੱਚ। ਉਹਨਾਂ ਦਾ ਬੇਟਾ ਉਹ ਵੀ ਅਸੀਂ ਦੇਖਦੇ ਮਹੱਤਵਪੂਰਨ ਅਹੁਦਿਆਂ ਦੇ ਉੱਤੇ ਰਹੇ, ਕੈਬਨਿਟ ਮਿਨਿਸਟਰ ਦੇ ਤੌਰ ਤੇ ਰਹੇ। ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਤਾਂ ਬਹੁਤ ਲੰਬਾ ਅਰਸਾ akali dal ਦੇ ਨਾਲ ਹੰਢਾਇਆ, ਲੇਕਿਨ ਉਸ ਤੋਂ ਬਾਅਦ ਜਦੋਂ sukhbir singh badal ਉਹਨਾਂ ਦੀ ਪ੍ਰਧਾਨਗੀ ਸਾਹਮਣੇ ਆਈ ਤਾਂ ਉਸ ਵੇਲੇ ਬਹੁਤ ਸਾਰੇ ਬਿੰਦੂ ਉਹਨਾਂ ਨੇ ਰੇਜ਼ ਕੀਤੇ ਔਰ ਆਪਣਾ ਵੱਖਰਾ ਦਲ ਜਿਹੜਾ ਬਣਾਇਆ। ਲੇਕਿਨ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਦੋਂ ਹੀ ਸਰਵਾਈਵ ਕਰਦੀਆਂ ਜਦੋਂ ਤੁਹਾਡਾ ਕੈਡਰ ਜਿਹੜਾ ਮਜ਼ਬੂਤ ਹੋਵੇ, ਜਦੋਂ ਤੁਹਾਨੂੰ ਸਫਲਤਾ ਮਿਲਦੀ ਹੈ। ਜਦੋਂ ਵਿਧਾਨ ਸਭਾ ਦੇ ਇਲੈਕਸ਼ਨਾਂ ਵਿੱਚ ਢੀਂਡਸਾ ਗਰੁੱਪ ਨੂੰ ਅਸੀਂ ਦੇਖਦੇ ਹਾਂ ਕਿ ਸਫਲਤਾ ਨਹੀਂ ਮਿਲੀ, ਤਾਂ ਉਸ ਵੇਲੇ ਉਹ ਜਿਹੜੀਆਂ ਚੀਜ਼ਾਂ ਉਹਨਾਂ ਦੇ ਕੋਲ ਬਹੁਤ ਸਾਰੇ ਵਿਕਲਪ ਜਿਹੜੇ ਨਹੀਂ ਬਚਦੇ। ਸੋ ਇਸ ਵੇਲੇ ਉਹਨਾਂ ਨੇ sukhbir singh badal ਉਹਨਾਂ ਨੂੰ ਬਤੌਰ ਪ੍ਰਧਾਨਗੀ ਦੇ ਤੌਰ ਦੇ ਉੱਤੇ ਵੀ ਐਕਸੈਪਟ ਕੀਤਾ ਔਰ ਉਹਦੇ ਵਿੱਚ ਉਸ ਪਾਰਟੀ ਨੂੰ ਮਰਜ ਕੀਤਾ। ਇਹਦੇ ਨਾਲ ਜਿਹੜਾ ਅਸੀਂ ਦੇਖਦੇ ਹਾਂ ਸੰਗਰੂਰ ਵਾਲਾ ਜਿਹੜਾ ਇਲਾਕਾ ਹੈਗਾ, ਉਸ ਇਲਾਕੇ ਦੇ ਵਿੱਚ sukhbir singh badal ਉਹਨਾਂ ਦੀ ਜਿਹੜੀ ਪਾਰਟੀ ਹੈ shiromani akali dal, ਉਸ ਨੂੰ ਕੁਛ ਐਜ ਜਿਹੜੀ ਹੈ ਜ਼ਰੂਰ ਮਿਲੇਗੀ।